ਬਾਈ, ਹਲਦੀ ਰੋਗ ਨੂੰ ਲੈ ਕੇ ਇੰਨੀਆਂ ਪ੍ਰਮੋਸ਼ਨਾਂ ਕਰੀ ਜਾਂਦੇ ਆ ਨਾ ਕੁਛ ਕੁ ਤਾਂ ਫੇਸਬੁੱਕ ਵਾਲੇ ਵੀਰ, ਚਾਹੇ ਉਹਨਾਂ ਨੂੰ ਫੇਸਬੁੱਕ ਇਨਫਲੂਐਂਸਰ ਕਹਿ ਲਓ ਤੁਸੀਂ ਵੀ। ਯਾਰ, ਮੈਨੂੰ ਤਾਂ ਐਂ ਲੱਗਦਾ ਵੀ ਉਹਨਾਂ ਦਾ ਮਤਲਬ ਤਾਂ ਆਪਦੇ ਇਕੱਲੇ ਪੈਸੇ ਤੱਕ ਆ, ਕਿਉਂਕਿ ਉਹਨਾਂ ਨੇ ਕੰਪਨੀ ਵਾਲਿਆਂ ਤੋਂ ਜਾਂ ਦੁਕਾਨਦਾਰਾਂ ਤੋਂ, ਜਿਨ੍ਹਾਂ ਦੀਆਂ ਸਪਰੇਹਾਂ ਦੀਆਂ ਪ੍ਰਮੋਸ਼ਨਾਂ ਕਰਦੇ, ਉਹਨਾਂ ਤੋਂ ਰੁਪਈਆ ਲੈ ਲੈਣਾ ਹੁੰਦਾ 15,000, 20,000। ਵੀ ਇਹ ਕੋਈ ਲੱਗਦਾ ਵੀ ਕੋਈ ਕੰਮ ਕਰੂਗੀ? ਜੇ ਕੋਈ ਹਲਦੀ ਰੋਗ ਪੈਣ ਤੋਂ ਪਹਿਲਾਂ ਇਹ ਦਵਾਈਆਂ ਦਾ ਛਿੜਕਾਅ ਹੋ ਜਾਂਦਾ ਤਾਂ ਉਹ ਬਈ ਕੁਛ ਕੁ ਪਰਸੈਂਟ ਇਹਦੀ ਰੋਕਥਾਮ ਵੀ ਕਰਦੀਆਂ ਰੋਗ ਦੀ। ਤੇ ਹੁਣ ਆਪਾਂ ਦੇਖਦੇ ਹਾਂ ਵੀ ਜਿਹੜੇ ਆਪਣੇ ਆਹ ਪ੍ਰਗਟ ਵੀਰ ਵਰਗੇ ਇਹ ਕਿਸਾਨੀ ਤੇ ਇੰਨਾ ਕੰਮ ਕਰ ਰਹੇ ਆ, ਜਾਂ ਉਹ ਮਰਖਾਈ ਸਾਹਿਬ ਵਰਗੇ, ਉਹ ਇਹਨਾਂ ਤੇ ਵਧੀਆ ਰਿਸਰਚ ਕਰਦੇ ਆ। ਉਹਨਾਂ ਦਾ ਕਹਿਣਾ ਵੀ ਆਹੀ ਆ ਵੀ ਹਲਦੀ ਰੋਗ ਪਏ ਤੋਂ ਬਾਅਦ ਕੋਈ ਇਹਦਾ ਜ਼ਿਆਦਾ ਪੱਕਾ ਹੱਲ ਨਹੀਂ ਹੈਗਾ ਵੀ ਸਪਰੇਹਾਂ ਨਾਲ ਵੀ ਇਹ ਰੁਕ ਜੂ ਜਾਂ ਇਹ ਖਤਮ ਹੋ ਜੂ। ਬਈ ਜੇ ਇਦੂੰ ਪਹਿਲਾਂ ਸਪਰੇਹਾਂ ਹੋ ਜਾਂਦੀਆਂ ਫੇਰ ਤਾਂ ਠੀਕ ਸੀ, ਪਰ ਉਹ ਨਾ ਬਈ ਦੋ ਚਾਰ ਵੀਰ ਆ ਜਿਹੜੇ ਉਹ ਆਪਦੇ ਇਕੱਲੇ ਪੈਸੇ ਦੇ ਮਾਰੇ, ਆਪਦੀਆਂ ਪ੍ਰਮੋਸ਼ਨਾਂ, ਆਪਦੀਆਂ ਜੇਬਾਂ ਭਰਨ ਦੇ ਮਾਰੇ ਨਾ ਉਹ ਆਪਣੇ ਲੋਕਾਂ ਨਾਲ ਉਹ ਕੰਮ ਕਰ ਰਹੇ ਆ ਵੀ ਇੱਕ ਤਾਂ ਪੱਟਿਆ ਗਿਆ ਤੇ ਦੂਜਾ ਲੁੱਟਿਆ ਗਿਆ। ਪੱਟਿਆ ਤਾਂ ਕਿਸਾਨ ਪਹਿਲਾਂ ਹੀ ਗਿਆ ਵੀ ਪਹਿਲਾਂ ਪਾਣੀ ਦੀ ਮਾਰ ਝੱਲ ਕੇ ਹਟਿਆ ਤੇ ਫਿਰ ਆਹ ਹਲਦੀ ਰੋਗ ਦੀ ਮਾਰ ਝੱਲ ਕੇ ਹਟਿਆ, ਤੇ ਹੁਣ ਉਹ ਲੁੱਟਣ ਵਾਲਾ ਕੰਮ ਉਹ ਕਰੀ ਜਾਂਦੇ ਆ। ਕਿਉਂ ਬਈ ਜਦੋਂ ਕਿਸੇ ਬੰਦੇ ਨੂੰ ਕੋਈ ਉਹ ਗੱਲ ਹੋ ਜਾਂਦੀ ਹੈ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਵੀ ਬਈ ਅਗਲੇ ਨੂੰ ਜਦੋਂ ਕਿਸੇ ਪਾਸੇ ਕੁਛ ਨਹੀਂ ਦੀਂਹਦਾ, ਜਦੋਂ ਉਹਨੂੰ ਕੋਈ ਅਗਲਾ ਕਹਿ ਦਿੰਦਾ ਵੀ ਆਹ ਹੱਲ ਕਰਕੇ ਦੇਖ ਲਾ, ਤਾਂ ਉਹ ਬਈ ਆਪਦੀ ਫਸਲ ਨੂੰ ਕਿਸਾਨ ਹਰੇਕ ਪਾਸੇ ਭੱਜੂਗਾ। ਉਹਨੂੰ ਆਪਾਂ ਨੇ ਲੋਕਾਂ ਨੇ ਦੱਸਣਾ ਹੁੰਦਾ ਵੀ ਇਹਦਾ ਫਾਇਦਾ ਕੀ ਆ ਤੇ ਇਹਦਾ ਨੁਕਸਾਨ ਕੀ ਆ। ਨੁਕਸਾਨ ਬਈ ਉਹਦੇ ਪੈਸੇ ਦਾ ਹੁੰਦਾ, ਕੰਪਨੀ ਵਾਲੇ ਤਾਂ ਆਪਦੇ ਰੁਪਈਏ ਬਣਾ ਕੇ ਪਰਾਂ ਜਾਂਦੇ ਆ, ਆਪਦੀਆਂ ਸਪਰੇਹਾਂ ਵੇਚ ਲੈਂਦੇ ਆ। ਪ੍ਰਮੋਸ਼ਨਾਂ ਕਰਨ ਵਾਲੇ ਉਹਨਾਂ ਤੋਂ ਰੁਪਈਏ ਲੈ ਲੈਂਦੇ ਆ, ਉਹ ਆਪਦੀਆਂ ਚੰਗੀਆਂ ਬਣਾ ਕੇ। ਵਿੱਚ ਤਾਂ ਬਈ ਲੋਕਾਂ ਨੇ ਪ੍ਰਮੋਸ਼ਨਾਂ ਦੀ ਲੱਕ ਬੰਨ੍ਹਿਆ ਇਕੱਲਾ, ਉਹਦੇ ਵਿੱਚ ਭਲਾਂ ਦੀ ਹੋਵੇ ਡੱਕਾ ਹੀ ਨਾ, ਪਰ ਪ੍ਰਮੋਸ਼ਨਾਂ ਇੰਨੀ ਕੁ ਟੌਪ ਲੈਵਲ ਦੀ ਕਰਨਗੇ ਵੀ ਭਾਈ ਯਾਰ ਤੁਹਾਨੂੰ ਜੇ ਕੋਈ ਲੱਖ 2 ਲੱਖ ਬੰਦਾ ਦੇਖਦਾ ਕੋਈ, ਤੁਸੀਂ ਉਹਨਾਂ ਦਾ ਫਾਇਦਾ ਕਰਵਾਓ, ਉਹਨਾਂ ਦੀ ਲੁੱਟ ਖਸੁੱਟ ਤਾਂ ਨਾ ਕਰਵਾਓ। ਕਿਉਂ ਆਪਣੀ ਕਿਸਾਨ ਭਰਾ, ਆਪਣੀ ਕਿਸਾਨ ਭਰਾ ਉਹ ਆ ਜਿਹੜੇ ਪ੍ਰਮੋਸ਼ਨਾਂ ਕਰਦੇ ਆ। ਤਾਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹਾ ਕੰਮ ਨਾ ਕਰੋ, ਵੀ ਉਹ ਚੀਜ਼ ਦੀ ਪ੍ਰਮੋਸ਼ਨ ਕਰਿਆ ਕਰੋ ਜਿਹਦਾ ਕਿਸੇ ਦਾ ਪੱਕਾ ਰਿਜ਼ਲਟ ਮਿਲਿਆ ਹੋਵੇ। ਕਿਸੇ ਨੇ ਇਹ ਸਪਰੇਅ ਛਿੜਕ ਕੇ ਦੇਖੀ ਆ ਪ੍ਰਮੋਸ਼ਨ ਵਾਲੇ ਨੇ ਆਪਦੇ ਵਾਹਣ 'ਚ? ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ।